हमने तो जब कलियां मांगी, कांटों का हार मिला। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇੱਕ ਹੋਰ ਵੀਡੀਓ ਵਿੱਚ। ਤੇ ਆਪਾਂ ਕ੍ਰੀਏਸ਼ਨ ਦੀ ਗੱਲ ਕਰਦੇ ਹਾਂ ਤੇ ਮੈਂ ਪੇਂਟਿੰਗਾਂ ਬਣਾਉਂਦਾ ਆ, ਡਰਾਇੰਗ ਬਣਾਉਂਦਾ ਆ, ਤੇ ਉਹਦੇ ਆਪਾਂ ਗੱਲ ਕਰਦੇ ਹਾਂ ਕਿ ਉਹਨੂੰ ਮੈਂ ਫਾਇਦਾ ਕੀ ਹੈ ਮੈਨੂੰ ਬਣਾ ਕੇ। ਉਹਦੇ ਨਾਲ ਮੈਂ ਸੇਲ ਕਰ ਦਿੰਦਾ ਹੁੰਦਾ, ਵਿਕ ਜਾਂਦੀਆਂ ਆ। ਤੇ ਉਹਦੇ ਲਈ ਇੱਦਾਂ ਹੈ ਕਿ ਬਾਇਰ ਲੱਭਣਾ ਥੋੜ੍ਹਾ ਜਿਹਾ ਔਖਾ ਹੁੰਦਾ, ਕਿਉਂਕਿ ਜਿੱਦਾਂ ਆਪਾਂ ਜੇ ਮੰਨ ਲਓ ਆਪਾਂ ਕਣਕ ਵੇਚਣੀ ਹੈ, ਆਪਾਂ ਨੂੰ ਮੰਡੀ ਜਾਣਾ ਪੈਣਾ ਆ, ਆੜ੍ਹਤੀਆ ਲੱਭਣਾ ਪੈਣਾ ਆ, ਤੇ ਉੱਦਾਂ ਹੀ ਉਹਦਾ ਵੀ ਇੱਕ ਗ੍ਰਾਹਕ ਅਲੱਗ ਤੋਂ ਆਪਾਂ ਨੂੰ ਲੱਭਣਾ ਪੈਣਾ ਆ ਕਿ ਜਿਹਨੂੰ ਆਪਾਂ ਉਹ ਚੀਜ਼ ਨੂੰ ਆਪਾਂ ਸੇਲ ਕਰ ਸਕੀਏ, ਆਪਣੇ ਪ੍ਰੋਡਕਟ ਨੂੰ, ਆਪਣੀ ਡਰਾਇੰਗ ਨੂੰ। ਜਿਵੇਂ ਕੋਈ ਆਰਟ ਗੈਲਰੀ ਦੇ ਵਿੱਚ ਹੋ ਗਿਆ, ਜਾਂ ਉੱਥੋਂ ਕੋਈ ਕਸਟਮਰ ਆ ਗਿਆ, ਜਾਂ ਬਾਹਰਲਾ ਕੋਈ ਕਸਟਮਰ ਆ ਗਿਆ, ਤੇ ਇਸ ਤਰੀਕੇ ਨਾਲ ਪੇਂਟਿੰਗਾਂ ਵੀ ਸੇਲ ਹੋ ਜਾਂਦੀਆਂ ਹੁੰਦੀਆਂ। ਤੇ ਮੈਂ ਕਾਫੀ ਸਾਰੀ ਪੇਂਟਿੰਗਾਂ ਸੇਲ ਕੀਤੀਆਂ ਹੋਣੀਆਂ, ਪਰ ਹੁਣ ਲੋ ਬਜਟ 'ਤੇ ਕੀਤੀਆਂ। ਆਪਾਂ ਇੱਦਾਂ ਨਹੀਂ ਕਹਿੰਦੇ ਕਿ ਲੱਖਾਂ ਦੇ ਵਿੱਚ ਵੇਚਤੀ, ਜਿਵੇਂ ਕੁਛ ਕੋਈ ਹਜ਼ਾਰ ਰੁਪਏ ਦੀ, ਕੋਈ ਪੰਦਰਾਂ ਸੌ ਰੁਪਏ ਦੀ, ਕੋਈ ਇਹ ਵੱਧ ਤੋਂ ਵੱਧ ਜਿਹੜੀ ਮੈਂ ਵੇਚੀ ਉਹ ਪੰਜ ਹਜ਼ਾਰ ਦੇ ਆਸ-ਪਾਸ ਵੇਚੀ ਹੈ, ਪੰਜ ਹਜ਼ਾਰ ਸੱਤ ਅੱਠ ਸੌ ਰੁਪਏ ਦੀ ਇੱਕ ਪੇਂਟਿੰਗ। ਤੇ ਉੱਦਾਂ ਹੀ ਆ ਪੇਂਟਿੰਗਾਂ ਦਿਖਾ ਦਿੰਦਾ ਆਪਣੀਆਂ ਜਿਹੜੀਆਂ ਮੈਂ ਹੁਣ ਤੱਕ ਬਣਾਈਆਂ। ਜ਼ਿਆਦਾਤਰ ਮੈਂ ਇਮੇਜੀਨੇਸ਼ਨ ਆਰਟ ਬਣਾਉਣ ਦੀ ਕੋਸ਼ਿਸ਼ ਕਰਦਾ ਹਾਂ, ਜੋ ਮੇਰੇ ਦਿਮਾਗ ਦੇ ਵਿੱਚ ਭੱਜਣ ਲੱਗ ਪੈਂਦੇ ਘੋੜੇ, ਤੇ ਉਹ ਬਣਾਉਣ ਦੀ ਕੋਸ਼ਿਸ਼ ਕਰਦਾ ਹੁੰਦਾ ਕਿ ਉਹ ਆਪਣਾ ਕ੍ਰੀਏਸ਼ਨ ਸਟਾਈਲ ਹੁੰਦਾ। ਆ ਪਿੱਛੇ ਆਪਣੇ ਲੱਗੀਆਂ ਹੋਈਆਂ ਅਲੱਗ-ਅਲੱਗ ਟਾਈਪ ਦੀਆਂ ਪੇਂਟਿੰਗਾਂ। ਤੇ ਹੁਣ ਮੈਂ ਕੈਮਰਾ ਘੁਮਾਉਣਾ ਹੈ ਤੇ ਤੁਹਾਨੂੰ ਦਿਖਾਉਣਾ। ਹਮਨੇ ਤੋ ਜਬ ਕਲੀਆਂ, ਆ ਜਿਹੜੀਆਂ ਉੱਪਰ ਆ ਪੇਂਟਿੰਗਾਂ ਲੱਗੀਆਂ ਹੋਈਆਂ, ਦੋ ਡਰਾਇੰਗਸ ਮੈਂ ਬਣਾਈਆਂ ਹੋਈਆਂ ਆ, ਇਹਦੇ ਵਾਟਰ ਕਲਰ ਯੂਜ਼ ਕੀਤੇ ਹੋਏ ਆ। ਜਿਵੇਂ ਆਪਾਂ ਇੱਥੇ ਦੇਖ ਸਕਦੇ ਹਾਂ, ਆਹ ਵਾਲੇ ਵਾਟਰ ਕਲਰ ਯੂਜ਼ ਕੀਤੇ ਆ, ਬਲੈਕ ਮਾਰਕਰ ਯੂਜ਼ ਕੀਤਾ ਆ ਤੇ ਉਹਦੇ ਨਾਲ ਬਣਾਈ ਆ। ਇਹ ਵੀ ਉਸੇ ਤਰੀਕੇ ਦੀ ਆ। ਤੇ ਇਹਦੇ ਵਿੱਚ ਜਿਹੜੇ ਆ ਉਹ ਅਕਰੈਲਿਕ ਕਲਰ ਯੂਜ਼ ਕੀਤੇ ਹੋਏ ਆ, ਤੇ ਹਾਂ ਇੱਥੇ ਵੀ ਬਲੈਕ ਬੈਕਗਰਾਉਂਡ ਤੇ ਬਲੈਕ ਮਾਰਕਰ ਯੂਜ਼ ਕੀਤਾ ਹੋਇਆ ਆ, ਤੇ ਆਹ ਸਾਈਡ ਤੇ ਆਊਟਲਾਈਨ ਦੇਣ ਦੇ ਲਈ। ਤੇ ਪੈਨਸਲ ਹੀ ਸਕੈਚ ਬਣਾਇਆ ਸੀ, ਕਾਫੀ ਟਾਈਮ ਪਹਿਲਾਂ ਮੈਂ ਬਣਾਇਆ ਸੀ, ਤੇ ਫਿਰ ਮੈਂ ਪੈਨਸਲ ਹੀ ਬਣਾਉਣੇ ਛੱਡ ਦਿੱਤੇ, ਮੇਰਾ ਮਨ ਜਿਹਾ ਭਰ ਗਿਆ ਇਹ ਤੇ। ਇਹਦੇ 'ਚ ਅਲੱਗ-ਅਲੱਗ ਗ੍ਰੇਡ ਦੀਆਂ ਪੈਨਸਲਾਂ ਯੂਜ਼ ਕੀਤੀਆਂ ਹੋਈਆਂ ਆ। ਆ ਦੋ ਹਜ਼ਾਰ ਇੱਕੀ 'ਚ ਬਣਾਇਆ ਸੀ, ਇਹ ਡੇਟ ਲਿਖੀ ਹੋਣੀ ਇੱਥੇ ਆ ਚੱਕੋ। ਬਾਕੀ ਜਿਹੜੀ ਇਹ ਵਾਲੀ ਆ, ਇਹ ਕਲਰ ਪੈਨਸਲ ਯੂਜ਼ ਕੀਤੇ ਜਿਹੜੇ ਨਾਰਮਲੀ ਆਪਾਂ ਨੂੰ ਮਿਲ ਜਾਂਦੇ ਆ, ਦਸ ਵੀਹ ਰੁਪਏ ਦਾ ਪੈਕਟ ਮਿਲ ਜਾਂਦਾ। ਤੇ ਜਿਹੜਾ ਆਊਟਲਾਈਨ ਦੇਣ ਲਈ ਕੀਤੇ ਉਹ ਬਲੈਕ ਮਾਰਕਰ ਯੂਜ਼ ਕੀਤਾ ਆ, ਜੋ ਕਿ ਨਾਰਮਲੀ ਆਪਾਂ ਨੂੰ ਦਸ ਰੁਪਏ ਦਾ ਮਿਲ ਜਾਂਦਾ ਆ ਇਹ ਵਾਲਾ। ਤੇ ਇਹ ਵੀ ਦੋ ਹਜ਼ਾਰ ਇੱਕੀ 'ਚ ਬਣਾਇਆ ਸੀ। ਤੇ ਇਹਦੇ ਵਿੱਚ ਇੱਦਾਂ ਹੈ ਕਿ ਇਹ ਇੱਕ ਡੀ ਸੀ ਦਾ ਕਰੈਕਟਰ ਹੈ, ਡੀ ਸੀ ਕਾਮਿਕਸ ਦਾ, ਡੀ ਸੀ ਕਾਮਿਕਸ ਦਾ ਕਰੈਕਟਰ ਹੈ ਫਲੈਸ਼, ਜੋ ਕਿ ਬਹੁਤ ਤੇਜ਼ ਭੱਜਦਾ ਹੁੰਦਾ ਆ, ਇੱਦਾਂ ਸੁਪਰ ਹੀਰੋ ਕਰੈਕਟਰ ਆ। ਤੇ ਉਹੀ ਮੈਂ ਦੇਖ ਕੇ ਉੱਥੋਂ ਬਣਾਇਆ ਆ। ਤੇ ਆਪਾਂ ਤਾਂ ਸਿਰਫ ਉਹਨੂੰ ਦੇਖ ਕੇ ਬਣਾਇਆ ਆ, ਪਰ ਬਣਿਆ ਪਹਿਲਾਂ ਹੀ ਹੋਇਆ, ਉਹ ਮੇਰੀ ਇਮੇਜੀਨੇਸ਼ਨ ਨਹੀਂ ਗੀ। ਤੇ ਉਹਦੇ ਨਾਲ ਹੀ ਇੱਕ ਸੱਚ ਹੋਰ ਆ, ਇਹ ਇਹ ਵੋਂਗਸ ਬਣਾਏ ਆ, ਇੱਥੇ ਸਪਰੇਅ ਪੇਂਟ ਯੂਜ਼ ਕੀਤਾ ਹੋਇਆ ਆ ਤੇ ਇਹ ਉਹਨਾਂ ਦੀ ਇੱਕ ਜਿਵੇਂ ਆਪਾਂ ਵੋਂਗਸ ਨੂੰ ਦੇਖਦੇ ਆ ਜਰਨੀ, ਉਹ ਵਾਲੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੋਈ ਆ। ਹਮਨੇ ਤੋ ਜਬ ਕਲੀਆਂ ਮਾਂਗੀ ਕਾਂਟੋਂ ਕਾ। ਹਾਂਜੀ, ਇੱਕ ਆ ਆ ਫਿਰ ਇਹਦੇ ਵਿੱਚ ਬਹੁਤ ਸਾਰੇ ਕਲਰ ਯੂਜ਼ ਕੀਤੇ ਹੋਏ ਆ ਅਲੱਗ-ਅਲੱਗ ਟਾਈਪ ਦੇ, ਤੇ ਇਹਦੇ ਵਿੱਚ ਸਪਰੇਅ ਪੇਂਟ ਯੂਜ਼ ਕੀਤੇ ਆ ਆਪਾਂ ਕਹਿ ਦਈਏ, ਤੇ ਵਾਟਰ ਕਲਰ ਯੂਜ਼ ਕੀਤੇ ਆ, ਤੇ ਅਕਰੈਲਿਕ ਕਲਰ ਵੀ ਯੂਜ਼ ਕੀਤੇ ਹੋਏ ਆ। ਇੱਕ ਸੀਨਰੀ ਟਾਈਪ ਆ, ਇਮੇਜੀਨੇਸ਼ਨ। ਤੇ ਉਹਦੇ ਨਾਲ ਹੀ ਮੈਂ ਕੁਛ ਇਹ ਇੱਦਾਂ ਦੀਆਂ ਬਣਾਉਣਾ ਆ ਕਿ ਜਿਹੜੀਆਂ ਫਰੀ ਸਟਾਈਲ ਹੋਣ। ਫਰੀ ਸਟਾਈਲ ਮਤਲਬ ਕਿ ਆਪਣੇ ਦਿਮਾਗ ਦੇ ਵਿੱਚ ਜੋ ਆ ਗਿਆ ਆਪਾਂ ਛਾਪਣਾ ਆ। ਜਿਵੇਂ ਕਿ ਇਹ ਇੱਕ ਬਣਾਇਆ ਸੀ ਕਰੈਕਟਰ, ਤੇ ਇੱਕ ਏਲੀਅਨ ਟਾਈਪ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਇਮੇਜੀਨੇਟ ਇਮੇਜੀਨੇਸ਼ਨ ਆ ਤੇ ਆਪਾਂ ਯੂਜ਼ ਵੀ ਕਰ ਸਕਦੇ ਹਾਂ ਜੇ ਆਪਾਂ ਕੋਈ ਕੋਮਿਕ ਵੇ ਲਿਖਦੇ ਹਾਂ ਜਾਂ ਕਰੈਕਟਰ ਦੀ ਪਹਿਚਾਣ ਦੇਣ ਦੀ ਕੋਸ਼ਿਸ਼ ਕਰਨੀ ਆ ਤਾਂ। ਤੇ ਦੂਜੇ 'ਤੇ ਇਹ ਆ ਜੀ ਕਿੰਗ ਕਿੰਗ ਪਿਨ। ਇਹ ਇੱਕ ਇਹ ਤਾਂ ਵਾਟਰ ਕਲਰ ਯੂਜ਼ ਕੀਤੇ ਆ, ਉਹਦਾ ਕਿੰਗ ਦਾ ਤਾਜ ਬਣਾਤਾ ਆ, ਉਹਦਾ ਫੇਸ ਬਣਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹ ਖੁਸ਼ ਆ, ਇਸ ਟਾਈਪ ਦਾ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਹੋਰ ਵੀ ਹੈਗੇ ਕਾਫੀ ਸਾਰੇ ਕਰੈਕਟਰ ਆ। ਚਲੋ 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 ਚਲੋ। ਜੇ ਇਹ ਇਮੇਜਿਨਰੀ ਹੈ, ਫ੍ਰੀ ਸਟਾਈਲ। ਤੇ ਉਹਦੇ ਤੋਂ ਬਾਅਦ ਇਹ ਇਹ ਕਰੈਕਟਰ ਮੈਨੂੰ ਬਹੁਤ ਪਸੰਦ ਸੀ, ਇਹ ਜਿਹੜਾ ਮੈਂ ਬਣਾਇਆ ਹੋਇਆ ਕਾਫੀ ਟਾਈਮ ਤੋਂ। ਆ ਜਾ ਕੈਮਰੇ 'ਚ ਆ। ਇਸ ਦੇ ਨਾਲ ਹੋਰ ਬਹੁਤ ਸਾਰੇ ਆ, ਆਪਣੇ ਤੋਂ ਅਜੇ ਟਾਈਮ ਹੈ ਨਹੀਂ ਗਾ, ਬਾਅਦ 'ਚ ਫਿਰ ਕਦੇ ਦਿਖਾ ਦੂੰਗਾ। ਤੇ ਦੇਖੋ, ਹੁਣ ਆਪਾਂ ਕੰਮ 'ਤੇ ਜਾਣਾ, ਕੰਮ 'ਤੇ ਚੱਲਦੇ ਆਪਾਂ, ਬਾਅਦ 'ਚ ਦੇਖਾਂਗੇ। ਠੀਕ ਆ, ਹੁਣ ਚੱਲੇ ਆਪਾਂ ਕੰਮ 'ਤੇ, ਤੇ ਅੱਜ ਜੋ ਕੰਮ 'ਤੇ ਹੋਊਗਾ ਥੋੜ੍ਹਾ ਮਾਹੌਲ ਜਿਹਾ ਉਹ ਦਿਖਾਉਂਦੇ ਆ ਤੇ ਸ਼ੁਰੂ ਕਰਦੇ ਆ। ਪੰਜ ਮਿੰਟ ਦੀ ਵੀਡੀਓ ਲੰਘ ਗਈ, ਹੁਣ ਸ਼ੁਰੂ ਕਰਦੇ ਆ। ਚਲੋ ਸ਼ੁਰੂ ਕਰਦੇ ਆ।
ਆ ਬੀਜਿਆ ਹੋਇਆ ਸਟਾਲਾ ਤੇ ਸਾਈਡਾਂ ਤੇ ਬੀਜੀ ਆ ਸਰੋਂ, ਸੋਹਣੇ ਲੱਗ ਰਹੇ ਫੁੱਲ। ਇੱਧਰ ਕਣਕਾਂ ਨੂੰ ਛਿੱਟੇ ਆਉਣ ਲੱਗ ਪਏ ਆ, ਉਧਰ ਸੂਰਜ ਨਿਕਲ ਚੁੱਕਿਆ ਜੀ। ਉਹ ਭਈਆ ਕੋਲ ਜਾਂਦੇ ਹੋਏ।
ਪਤਾ ਨਹੀਂ ਕਿਹੜਾ।
ਆ ਗੁਰਦੁਆਰਾ ਝੰਡਾ ਸਾਹਿਬ ਆ, ਨਾਲੇ ਹੀ ਆ ਸਾਡੇ ਪਿੰਡ ਦੇ ਜੀ। ਉਹ ਜਾਂਦੀਆਂ ਚਿੜੀਆਂ ਚੀਕਦੀਆਂ।
ਕੰਮ ਤੇ ਚੱਲੀਆਂ ਕਹਿੰਦੇ।
ਆ ਬੈਠੀ ਆ
ਕੀ ਕੀ ਕਹਿੰਦੇ ਇਹਨੂੰ? ਲਾਲੜੀ ਟਟੀਰੀ।
ਟਟੀਰੀ। ਹਾਂ, ਟਟੀਰੀ ਕਹਿੰਦੇ ਮਾਮਾ। ਅੱਗੇ ਟਰਾਲਾ ਆ ਗਿਆ ਆ ਵੱਡਾ ਵਾਲਾ। ਜ਼ਿੰਦਗਾਨੀ ਉਹੀ ਆ ਕਹਾਣੀ, ਇਹ ਸੁਹਾਨਾ ਸਫਰ ਔਰ ਜੇ ਮੌਸਮ ਹਸੀ।
ਕਿਆ ਬਾਤ।
ਕਿਆ ਬਾਤਾਂ ਨੇ, ਤੀਆਂ ਲੱਗੀਆਂ ਪਈਆਂ
ਕੀ ਲੱਗਿਆ
ਜੀ, ਲੱਗਿਆ। ਅੱਜ ਕੀ ਵਾਰ ਆ?
ਅੱਜ? ਬੁੱਧਵਾਰ। ਉਹ ਕਹਿੰਦੇ ਗੀਤ ਸ਼ਰਾਬਾਂ ਦੇ ਟੀਵੀ ਤੇ ਦੇਖੇ ਨੇ, Punjab 'ਚ ਸਕੂਲਾਂ ਤੋਂ ਵੱਧ ਤੁਸੀਂ ਖੋਲੇ ਠੇਕੇ ਨੇ। ਇਹ ਅੱਗੇ ਲਾਈਨ ਕਿਹੜੀ?
ਹਾਂ, ਬੰਦ ਗੀਤ ਵੀ ਹੋ ਜਾਣਗੇ।
ਨਹੀਂ, ਵਿੱਚ ਹੋਰ ਵੀ ਕੋਈ ਕਹਿੰਦਾ।
ਹਾਂ, ਭਰ ਲਾ, ਭਰ ਲਾ ਫਟਾਫਟ। ਕਿਹੜਾ ਡੋਟਾ ਲਾਇਆ ਉਧਰ ਰੱਖਿਆ ਇੱਥੇ, ਉੱਧਰ ਬਿੰਗਾ ਹੋਈ ਜਾਣਾ। ਇਹ ਚੱਕ। ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਪਾਉਣ ਲੱਗੇ ਹਾਂ ਨਵਾਂ ਵਲੌਗ।
ਸਤਿ ਸ਼੍ਰੀ ਅਕਾਲ ਫਰੈਂਡਸ। ਕਿਹੜੇ ਕੰਮਾਂ 'ਚ ਪਏ ਹੋ ਯਾਰ ਤੁਸੀਂ?
ਉਹ ਦੇਖਿਆ
ਛੱਡੋ ਪਰਾਂ ਇਹਨੂੰ।
ਉਹ ਟਾਈਮ ਇੱਥੇ ਫਸ ਜਾਣਾ। ਜਿੱਦਾਂ ਨਾ ਆਪਾਂ ਜਦੋਂ ਘਰੋਂ ਨਿਕਲਦੇ ਹਾਂ ਤੇ ਆਪਾਂ ਨੂੰ ਬਹੁਤ ਤਰ੍ਹਾਂ ਦੇ ਕਿਰਦਾਰ, ਕਰੈਕਟਰ ਮਿਲਦੇ ਆ। ਇੱਕ ਮੈਨੂੰ ਇੱਥੇ ਮੁੰਡਾ ਮਿਲਿਆ ਸੀ। ਇਹ ਹੋਇਆ ਇੱਦਾਂ ਕਿ ਮੈਂ ਨਾ ਘਰੋਂ ਚਾਹ ਲੈ ਕੇ ਆਉਂਦਾ ਹੁੰਦਾ ਸੀ, ਇੱਦਾਂ ਦੀ ਥਰਮੋਸ ਸੀ ਆ ਜਿਹੜੇ ਮਿਲਟਨ ਦੀ ਹੁੰਦੀ ਆ ਕਿ ਠੰਡਾ ਠੰਡਾ ਰਹਿੰਦਾ ਤੇ ਗਰਮ ਗਰਮ।
ਸਨੀ ਮਾਰਟਨ।
ਹਾਂ, ਰੁਕ ਜਾ। ਤੇ ਉਹਦੇ 'ਚ ਮੈਂ ਚਾਹ ਲੈ ਕੇ ਆਉਂਦਾ ਹੁੰਦਾ ਸੀ ਤੇ ਅਸੀਂ ਦੋ ਜਣੇ ਇੱਥੇ ਪੀਂਦੇ ਹੁੰਦੇ ਸੀ। ਇੱਕ ਨਾ ਨਵਾਂ ਮੁੰਡਾ ਇੱਥੇ ਕੰਮ ਤੇ ਆ ਗਿਆ ਤੇ ਉਹਨੂੰ ਉਹਨੂੰ ਮੈਂ ਮੈਂ ਸੋਚਿਆ ਕਿ ਚੱਲ ਇਹਨੂੰ ਪੁੱਛ ਲੈਂਦੇ ਆ। ਮੈਂ ਕਿਹਾ ਵੀਰੇ ਚਾਹ ਪੀਣੀ ਆ? ਤੇ ਉਹ ਕਹਿੰਦਾ ਮੈਂ ਨਹੀਂ ਪੀਣੀ। ਮੈਨੂੰ ਲੱਗਾ ਕਿ ਯਾਰ ਉਹ ਸੰਗਦਾ ਹੋਣਾ ਆ ਜਾਂ ਉਹ ਝਿਜਕਦਾ ਹੋਣਾ ਆ ਕਿ ਐਵੇਂ ਹਨਾ ਨਵਾਂ ਆਇਆ ਚਾਹ ਪੀਣ ਲੱਗ ਪਿਆ ਇਹ ਤੋਂ। ਮੈਂ ਮੈਂ ਕਿਹਾ ਕੋਈ ਗੱਲ ਨਹੀਂ, ਵਾਧੂ ਆ। ਤੇ ਉਹ ਮੈਨੂੰ ਪਤਾ ਕਹਿੰਦਾ ਕਹਿੰਦਾ ਮੈਂ ਵਾਧੂ ਆ ਜਿਹੜੀ ਮੈਂ ਤੇਰੀ ਵਾਧੂ ਚਾਹ ਪੀ ਲੂੰਗਾ। ਉਹ ਮੈਂ ਕਿਹਾ ਭਰਾਵਾ ਇੱਦਾਂ ਨਹੀਂ ਕਹਿੰਦਾ, ਮੈਂ ਕਿਹਾ ਹੈਗੀ ਆ ਆਪਾਂ ਹਾਂ, ਜਿੱਥੇ ਆਪਾਂ ਦੋ ਜਾਣੇ ਪੀਂਦੇ ਤਿੰਨ ਪੀ ਲਾਂਗੇ, ਕੀ ਫਰਕ ਪੈਂਦਾ ਆ, ਤੇ ਪੀ ਲੈਂਦੇ।
ਚਾਹ ਵਾਧੂ ਆ। ਤਿੰਨ ਬੰਦੇ ਕੀ ਫਰਕ ਪੈਂਦਾ?
ਮੁੜ ਕੇ ਮੁੜ ਕੇ ਫਿਰ ਕਹਿੰਦਾ ਕਹਿੰਦਾ ਲੈ ਆ।
ਬੰਦਾ ਵਧੀਆ ਸੀ, ਮੂੰਹ ਫੱਟ ਸੀ ਪਰ ਉਹ, ਪਰ ਉਹਨਾਂ ਮੇਰੀ ਯਾਰੀ ਪੈ ਗਈ ਇਸ ਕਰਕੇ, ਕਿਉਂਕਿ ਗੱਲ ਸਿੱਧੀ ਕਰਦਾ ਸੀ, ਮੂੰਹ ਤੇ ਕਰਦਾ ਸੀ, ਘੁਮਾਓ ਫਿਰਾਓ ਘੱਟ ਹੀ ਸੀ।
ਸਹੀ ਹੈ, ਸਹੀ ਹੈ, ਸਹੀ ਹੈ, ਇੱਦਾਂ ਹੀ ਹੋਣਾ ਚਾਹੀਦਾ।
ਇਦਾਂ ਦੇ ਬੰਦੇ ਮਿਲ ਜਾਂਦੇ ਨਾ, ਵਧੀਆ ਬੰਦੇ ਆ।
ਬਹੁਤ ਵਧੀਆ। ਬਲੌਗ।
ਗੀਤ ਪੇਸ਼ ਕਰਨਗੇ।
ਜੋ ਸ਼ੁਰੂ ਤੋਂ ਹੁਣ ਸ਼ੁਰੂ ਹੈ, ਹੁਣ ਸ਼ੁਰੂ ਹੈ।
ਹਾਂ, ਦੁਬਾਰਾ ਦੁਬਾਰਾ।
ਗੀਤ ਪੇਸ਼ ਕਰੋ ਸੋਨੂੰ ਭਾਜੀ। ਹੈਲੋ,
ਉਹ ਚੰਨ ਜਈਏ ਸਾਕ ਸਾਡਾ, ਤੂੰ ਨੇਰਿਆਂ ਨਾ ਜੋੜ ਗਈ।
ਕਿੱਥੇ ਆ? ਅੱਛਾ, ਉਹ ਮੈਂ ਤਾਂ ਹੀ ਫੋਨ ਕੀਤਾ ਉਹ ਯਾਰ ਮਰਦਾ ਫੇਰ ਮੈਨੂੰ ਪ੍ਰਕਾਸ਼ ਰਵੀ ਪਹਿਲੇ ਯਾਰ।
ਤੂੰ ਮਹਿਕਦੇ ਫੁੱਲਾਂ ਨੂੰ ਕਾਹਤੋਂ ਉਹ ਟਾਹਣੀ ਨਾਲੋਂ ਤੋੜ ਗਈ।
ਟੈਂਕੀ ਵੀ ਆ ਗਈ। ਪੀ ਕੇ ਪ੍ਰਕਾਸ਼ ਮੈਨੇ
ਉਹ ਚੰਨ ਜਈਏ ਸਾਕ ਸਾਡਾ, ਤੂੰ ਨੇਰਿਆਂ ਨਾ ਜੋੜ ਗਈ।
ਮੈਂ ਕੰਮ ਪਰ ਮੁੰਡੇ ਕੋਈ ਨੀ, ਦੋ ਮਿੰਟ ਆਈ।
ਚੱਲ ਹੁਣ ਕੱਟਣ ਦੇ, ਕਿੱਦਾਂ ਦੀ ਆਵਾਜ਼ ਆਈ ਹੈ।
ਅੱਜ ਆ ਜੀ ਬਾਰਾਂ ਫਰਵਰੀ ਤੇ ਇਸ ਕਰਕੇ ਆਪਾਂ ਨੂੰ ਹੋ ਗਿਆ ਹਾਫ ਡੇ, ਕਿਉਂਕਿ ਗੁਰੂ ਰਵਿਦਾਸ ਦਾ ਜਨਮ ਦਿਨ ਅੱਜ। ਜਨਮ ਦਿਵਸ,
ਜਨਮ ਦਿਹਾੜਾ।
ਜਨਮ ਦਿਹਾੜਾ, ਸਹੀ ਸ਼ਬਦਾਂ ਦਾ ਉਚਾਰਨ। ਇਹ ਅੱਜ ਹਾਫ ਡੇ ਹੋ ਗਿਆ ਆ, ਹੁਣ ਚੱਲੇ ਆ ਘਰ ਨੂੰ। ਆਹ ਵੱਜਦੇ ਪਏ ਪਿੰਡ ਲੈ, ਆਹ ਦੇਖੋ ਜੀ।
ਬੂਟਾ ਦਿਖਾ ਦੇ ਕਿੰਨਾ ਸੋਹਣਾ ਲੱਗਦਾ।
ਹਾਂ, ਲੱਗਦੇ ਨਾ ਟਾਵਾਂ ਟਾਵਾਂ ਪੱਤੇ
ਟਾਵਾਂ ਟਾਵਾਂ
ਵੱਖਰੇ ਜੇ।
ਬਿਰਲੇ ਵਾਂਝੇ।
ਹਵਾ ਬਹੁਤ ਚੱਲਦੀ, ਆਵਾਜ਼ ਨਹੀਂ ਆਉਂਦੀ ਹੋਣੀ ਸਾਫ਼।
ਜ਼ੋਰ ਲੱਗਾ ਪਿਆ ਪੂਰਾ ਗੋਡਿਆਂ ਦਾ, ਪਰ ਜ਼ੋਰ ਵੀ ਕਹਿੰਦੇ ਉਹੀ ਮਾਰਦੇ ਜਿਨ੍ਹਾਂ ਨੇ ਖੁਰਾਕਾਂ ਖਾਧੀਆਂ ਹੁੰਦੀਆਂ।
ਇਹਦੀ ਨਾ ਸੁਣਿਓ, ਕੱਟਣ ਲੱਗਾ ਮੈਂ। ਇਹ ਆਪਣੇ ਰਾਤ ਦੀ ਰੋਟੀ ਮੱਕੀ ਦੀ ਰੋਟੀ ਆ, ਨਾਲ ਮਿਰਚਾਂ ਆ, ਕਣਕ ਦੀ ਰੋਟੀ ਆ ਤੇ ਦਹੀਂ ਆ। ਜੋ ਮਿਲ ਜੇ ਉਹੀ ਵਧੀਆ। ਚੱਲ ਰੋਟੀ ਖਾਣਾ, ਬਾਅਦ ਚ ਗੱਲ ਕਰਦੇ। ਇਹ ਸੀ ਆਪਣੇ ਦਿਨ ਦੇ ਵਿੱਚ ਜਿਹੜੇ ਸ਼ੂਟ ਕੀਤੇ ਹੋਏ ਸੀਨ। ਤੇ ਇਹ ਹੁਣ ਮੈਂ ਇੱਕ ਸੀਰੀਜ਼ ਦੇਖਣ ਲੱਗਾ ਆ ਜਿਹਦਾ ਨਾਮ ਹੈ ਡਿਊਨ। ਉਹਦੇ ਬਾਰੇ ਕੱਲ੍ਹ ਨੂੰ, ਪਰਸੋਂ ਨੂੰ ਜਾਂ ਚੌਥ ਨੂੰ ਜਦੋਂ ਟਾਈਮ ਲੱਗੂਗਾ ਉਦੋਂ ਦੱਸੂਗਾ। ਤੇ ਆਪਾਂ ਜੇ ਇੱਕ ਦਿਨ ਦੇ ਵਿੱਚ ਜੋ ਕਰਦੇ ਰਹਿੰਦੇ ਆ, ਕਲਿੱਪਾਂ ਮੈਂ ਸ਼ੂਟ ਕੀਤੀਆਂ, ਕੁਝ ਖਾਸ ਨਹੀਂ, ਬਸ ਟਾਈਮ ਪਾਸ ਵੀਡੀਓ। ਜੇ ਤੁਸੀਂ ਦੇਖੀ ਆ ਤਾਂ thank you, ਧੰਨਵਾਦ। ਮਿਲਦੇ ਆ ਇੱਕ ਹੋਰ ਵੀਡੀਓ 'ਚ। ਚੱਲੋ ਸੌਂ ਜੋ ਮੁੰਡਿਓ।